ਕੌਣ ਹੋਵੇਗਾ ਪੰਜਾਬ ਦਾ ਅਗਲਾ ਮੁੱਖ ਮੰਤਰੀ? ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਹੋਵੇਗੀ ਸਰਕਾਰ? ਦੱਸਦੀ ਕਿ ਲਗਾਤਾਰ ਸਵਾਲ ਬਣੇ ਹੋਏ ਨੇ ਤੇ ਉੱਥੇ ਹੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਦੇ ਸਟੇਜ ਤੋਂ ਗਰਜਵੇਂ ਬਿਆਨ ਸਾਹਮਣੇ ਆ ਰਹੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਡੇਢ ਸਾਲ ਰਹਿ ਗਿਆ ਤੇ ਉਸ ਤੋਂ ਬਾਅਦ ਸਾਰੇ ਇਕੱਲਾ ਇਕੱਲਾ ਹਿਸਾਬ ਅਸੀਂ ਸਾਰਾ ਕੁਝ ਕਰਾਂਗੇ। ਤੇ ਜਿਸ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਇੱਕੋ ਇੱਕ ਅਪੀਲ ਕੀਤੀ ਹੈ ਕਿ ਉੱਥੇ ਹੀ ਤੁਹਾਡੀ ਪਾਰਟੀ ਜਿਹੜੀ ਕਿ ਪੰਜਾਬ ਦੇ ਹੱਕ ਦੇ ਵਿੱਚ ਖੜਨ ਵਾਲੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਬਾਕੀ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਨੇ। ਸੁਖਬੀਰ ਸਿੰਘ ਬਾਦਲ ਦੇ ਸਟੇਜ ਤੋਂ ਬਿਆਨ ਨੇ, ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ, ਸੇਵਾਦਾਰ ਸਮਝੇ। ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਸ ਕੁਰਸੀ ਤੇ ਬਹਿੰਦੇ ਸੀ। ਤੁਸੀਂ ਦੇਖ ਲਓ, ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ, ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ 'ਚ ਕਿਤੇ ਨਾ ਕਿਤੇ ਹੋਊਗੀ। ਜੇ ਗਰੀਬ ਦੀ ਬਾਂਹ ਫੜੀ, ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ, ਉਹ ਇਨਸਾਨ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਭਾਵੇਂ ਆਟਾ ਦਾਲ ਸਕੀਮ ਸੀ, ਭਾਵੇਂ ਸ਼ਗਨ ਸਕੀਮ ਸੀ, ਭਾਵੇਂ ਪੈਨਸ਼ਨ ਸੀ, ਭਾਵੇਂ ਐਸਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕਰਨ ਦੀ ਸਕੀਮ ਸੀ, ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜ੍ਹਨ ਜਾਣ ਦੀ ਸਕੀਮ ਸੀ, ਸਾਰੀਆਂ ਹੀ ਵੱਡੇ ਬਾਦਲ ਸਾਹਿਬ ਦੀਆਂ ਸੀ, ਜਿਹੜੀ ਅੱਜ ਕੱਲ੍ਹ ਸਾਰੀਆਂ ਬੰਦ ਹੈ। ਮੈਨੂੰ ਇਹ ਹੈਰਾਨ ਹੈ, ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ, ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ, ਉਹਨਾਂ ਨੇ ਪੁਰਾਣੀਆਂ ਹੀ ਬੰਦ ਕੀਤੀਆਂ। ਮੈਨੂੰ ਯਾਦ ਹੈ, ਇੱਕ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਬਾਦਲ ਸਾਹਿਬ ਨੇ ਕੀਤਾ ਸੀ, ਸਰਕਾਰੀ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਵੀ, ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਜਿਹੜੀ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਸਮਾਜ ਵਾਸਤੇ ਕੀਤਾ, ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐ ਜੇ ਕੀਤੇ। ਤੇ ਜੇ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਬਾਦਲ ਸਾਹਿਬ ਨੇ ਆਪਣੇ ਝੋਲੀ ਪਾਈ, ਉਹ ਭਗਵਾਨ ਵਾਲਮੀਕੀ ਜੀ ਦਾ ਤੀਰਥ ਸਥਾਨ ਬਣਾਉਣ ਦੀ। ਮੈਂ ਵੀ ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ, ਮੈਂ ਵੀ ਉਹਨਾਂ ਮੀਟਿੰਗਾਂ 'ਚ ਹੁੰਦਾ ਸੀ। ਵੱਡੇ ਬਾਦਲ ਸਾਹਿਬ ਨੇ ਕਿਹਾ, ਮੈਂ ਸਭ ਤੋਂ ਖੂਬਸੂਰਤ ਤੀਰਥ ਸਥਾਨ ਬਣਾਉਣਾ ਹੈ, ਪੈਸੇ ਦੀ ਕਮੀ ਨਹੀਂ ਹੈ। ਸੌ ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ ਸੌ ਕਰੋੜ ਲੱਗੂਗਾ, ਮਤਲਬ ਤਿੰਨ ਸੌ ਕਰੋੜ ਦੇ ਨੇੜੇ ਜਾ ਕੇ ਉਹ ਖਤਮ ਹੋਇਆ। ਇੰਨੀ ਖੂਬਸੂਰਤ ਜਗ੍ਹਾ ਬਣਾਤੀ ਸੀ, ਪਰ ਦੁੱਖ ਲੱਗਦਾ, ਮੈਂ ਪਿੱਛੇ ਵੀ ਜਾ ਕੇ ਆਇਆ, ਸਫਾਈ ਹੈ ਨਹੀਂ, ਬੂਟੇ ਜਿਹੜੇ ਲਾਏ ਸੀ ਮੱਚ ਗਏ ਹੈ, ਉਹ ਕੋਈ ਵਾਲੀ ਵਾਰਸ ਹੀ ਨਹੀਂ। ਆ ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਕਾਂਗਰਸ ਦੀ ਹੈ, ਹੁਣ ਤਾਂ ਝਾੜੂ ਵਾਲਿਆਂ ਦੀ ਹੈ, ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਆ ਇੱਥੇ, ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ। ਇਸ ਕਰਕੇ ਪਛਾਣੀਏ ਆਪਣੇ ਕੌਣ ਹੈ। ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਤੁਹਾਡੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਹੈ, ਸਾਡਾ ਘਰ ਹੈ। ਜੇ ਸਾਡਾ ਘਰ ਅੱਗੇ ਵਧੂਗਾ ਤਾਂ ਹੀ ਆਪਾਂ ਵਧਾਂਗੇ। ਸੋ ਜਿਹੜੀ ਪਾਰਟੀ ਸੋਚ ਲੈ ਕੇ ਆਉਂਦੀ ਹੈ, ਆਪਣਾ ਘਰ ਸਮਝ ਕੇ ਆਉਂਦੀ ਹੈ, ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ। ਜੇ ਇਹ ਜਿਹੀਆਂ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਦੇ ਆ, ਫਿਰ ਪੰਜ ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਆ। ਪੰਜ ਸਾਲ, ਹੁਣ ਦਸ ਸਾਲ ਖਰਾਬ ਹੋ ਗਏ। ਦੇਖੋ, ਜੋ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿੰਨੀ ਡਿਵੈਲਪਮੈਂਟ ਹੋਈ। ਲੁਧਿਆਣਾ ਦੇਖ ਲਓ, ਸੜਕਾਂ ਦੇਖ ਲਓ, ਬਿਜਲੀ ਦੇਖ ਲਓ। ਦੋ ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਸੀ ਅਸੀਂ, ਦੋ ਲੱਖ ਸਰਕਾਰੀ। ਤੇ ਮੈਨੂੰ ਲੱਗਦਾ ਸਫਾਈ ਕਰਮਚਾਰੀ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤੇ ਸੀ। ਹੁਣ ਧਗਾਨ ਸਾਹਿਬ ਮੈਨੂੰ ਦੱਸ ਰਹੇ ਸੀ ਕਿ ਹਲੇ ਵੀ ਕੋਈ ਰਹਿ ਗਏ ਆ ਜਿਹਨੇ ਬਾਰਾਂ ਤੇਰਾਂ ਸੌ। ਪਰਮਾਤਮਾ ਮਿਹਰ ਕਰੇ, ਭਗਵਾਨ ਵਾਲਮੀਕੀ ਮਹਾਰਾਜ ਮਿਹਰ ਕਰਨ, ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ, ਉਹ ਪਹਿਲੇ ਹੀ ਹਫ਼ਤੇ ਉਹਨਾਂ ਨੂੰ ਹੀ ਪੱਕੇ ਕਰਦਾ। ਬਾਕੀ ਬਹੁਤ ਕੰਮ ਕਰਨ ਵਾਲੇ ਹੈ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ, ਐਤਕੀ ਖੱਬੇ ਸੱਜੇ ਨਾ ਦੇਖਿਓ, ਸਿੱਧੇ ਦੇਖਿਓ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੋ, ਤਾਂ ਬਚਾਂਗੇ ਆਪਣੇ ਪੰਜਾਬ ਤੇ ਭਾਈਚਾਰਕ ਸਾਂਝ। ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਹੈ, ਭਾਈਚਾਰਕ ਸਾਂਝ ਦੀ ਹੈ। ਤੁਸੀਂ ਦੇਖ ਲਓ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਕਿਤੇ ਵੀ ਧਰਮ ਦੇ ਨਾਂ ਤੇ ਲੜਾਈ ਨਹੀਂ ਹੋਈ, ਨਾ ਹਿੰਦੂ ਦੀ, ਸਿੱਖ ਦੀ, ਮੁਸਲਿਮ ਦੀ, ਕ੍ਰਿਸਚਨ ਦੀ, ਕਿਤੇ ਲੜਾਈ ਨਹੀਂ ਹੋਈ ਤੇ ਕਿਤੇ ਦੰਗੇ ਨਹੀਂ ਹੋਏ, ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਆਪਾਂ ਨੂੰ ਸਿਖਾਇਆ, ਸਰਬੱਤ ਦੇ ਭਲੇ ਦੀ ਸੋਚ ਸਿਖਾਈ ਹੈ। ਸੋ ਮੈਂ ਸਾਰੇ ਦਾ ਥੋੜਾ ਧੰਨਵਾਦ ਕਰਦਾ ਤੇ ਧਗਾਨ ਸਾਹਿਬ ਦੀ ਤੇ ਉਹਨਾਂ ਦੀ ਟੀਮ ਦਾ, ਬਹੁਤ ਮਿਹਨਤੀ ਹੈ। ਤੇ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ, ਜਿਹੜੀ ਹੁੰਦੀ ਹੈ ਜਾਨ ਪਾਰਟੀ ਦੀ, ਉਹ ਵਰਕਿੰਗ ਕਮੇਟੀ ਹੈ ਜੀ, ਮੈਨੂੰ ਲਾਹ ਸਕਦੀ ਹੈ, ਇੰਨੀ ਤਾਕਤ ਹੈ ਧਗਾਨ ਸਾਹਿਬ ਕੋਲੇ ਜਦੋਂ ਚਾਹਣ ਹੈ। ਸੋ ਕੋਈ ਗੱਲ ਨਹੀਂ, ਅਸੀਂ ਇਹਨਾਂ ਦਾ ਪੂਰਾ ਧਿਆਨ, ਮੇਰੇ ਤਾਂ ਪਰਿਵਾਰ ਵਾਂਗੂ ਹੈ।